ਜੰਮੂ ਕਸ਼ਮੀਰ ਦੇ ਪੁਲਵਾਮਾ ਵਿੱਚ ਅੱਤਵਾਦੀ ਹਮਲੇ ਦੇ ਬਾਅਦ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਦਾ ਮੋਸਟ ਫੇਵਰਡ ਨੇਸ਼ਨ ਵਾਪਸ ਲੈ ਲਿਆ ਗਿਆ ਸੀ, ਜਿਸ ਦੇ ਬਾਅਦ ਐਕਸਾਈਜ਼ ਡਿਊਟੀ ਨੂੰ ਵਧਾ ਕੇ ਦੋ ਸੌ ਪਰਸੈਂਟ ਕਰ ਦਿੱਤਾ ਸੀ। ਇਸੇ ਦੇ ਬਾਅਦ ਆਈ ਸੀ ਪੀ ਤੇ ਕੁਲੀ ਕਾਫੀ ਪਰੇਸ਼ਾਨ ਹਨ। ਅੱਜ ਕੁਲੀਆਂ ਦੁਆਰਾ ਭਾਰਤ ਪਾਕਿਸਤਾਨ ਦੇ ਡੈਲੀਗੇਸ਼ਨ ਨੂੰ ਕਾਲੇ ਝੰਡੇ ਦਿਖਾਉਣ ਦਾ ਫੈਸਲਾ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਇਹਨਾਂ ਕੁਲੀਆਂ ਦਾ ਕਹਿਣਾ ਹੈ ਕਿ ਇਸ ਚੈੱਕ ਪੋਸਟ ਤੇ ਬਹੁਤੇ ਕੁਲੀ ਕੰਮ ਕਰਦੇ ਹਨ।
ਸਰ, ਇਹ ਸੋਲਾਂ ਤਰੀਕ ਦਾ ਕੰਮ ਬੰਦ ਹੋ ਪਿਆ, ਸੋਲਾਂ ਫਰਵਰੀ ਦਾ ਕੰਮ ਬੰਦ ਹੋਇਆ ਪਿਆ ਜੀ। ਉਦੋਂ ਤੋਂ ਦਸ ਹਜ਼ਾਰ ਤੋਂ ਤਕਰੀਬਨ ਜ਼ਿਆਦਾ ਪਰਿਵਾਰ ਆ ਜਿਹੜੇ ਜੀ ਬਿਲਕੁਲ ਹੀ ਇਹਨਾਂ ਫ੍ਰੀ ਕਰਕੇ ਘਰਾਂ ਦੇ ਵਿੱਚ ਬਿਠਾਤੇ।
ਹੂੰ
ਇਹ ਸਰਕਾਰਾਂ ਨੂੰ ਕੋਈ ਸੋਚਣਾ ਚਾਹੀਦਾ। ਅਸੀਂ ਕਰਤਾਰਪੁਰ ਸਾਹਿਬ ਲਾਂਘੇ ਦੇ ਦੁਖੀ ਨਹੀਂ ਹੈ ਕੋਈ ਵੀ, ਪਰ ਇਹ ਆ ਵੀ ਇਹਦਾ ਸੋਚਣਾ ਚਾਹੀਦਾ ਕੁਛ। ਅਸੀਂ ਤਾਂ ਅੱਜ ਕਾਲੇ ਝੰਡੀਆਂ ਲੈ ਕੇ ਆਪਣਾ ਤਿੰਨ ਚਾਰ ਹਜ਼ਾਰ ਬੰਦਾ ਇਕੱਠਾ ਕਰਕੇ ਇੱਥੇ ਰੋਸ ਪ੍ਰਦਰਸ਼ਨ ਕਰਨ ਆਏ ਸੀ, ਪਰ ਇਹ ਆ ਵੀ ਜਦੋਂ ਗੁਰੂ ਸਾਹਿਬ ਦੇ ਲਾਂਘੇ ਦੀ ਗੱਲ ਚੱਲੀ ਹੈ ਤਾਂ ਅਸੀਂ ਉੱਥੇ ਸ਼ਾਂਤ ਹੋ ਗਏ ਹਾਂ ਤੇ ਬਾਕੀ ਪ੍ਰਸ਼ਾਸਨ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਇਹ ਕੰਮ ਨੂੰ ਜਿਹੜਾ ਵਾ ਅਸੀਂ ਚਲਾਵਾਂਗੇ ਜਿਸ ਤਰ੍ਹਾਂ ਵੀ ਆ। ਵੇਖੋ ਹੁਣ ਮੰਗ ਪੱਤਰ ਦਿੱਤਾ ਵਾ, ਬਾਕੀ ਸਰਕਾਰਾਂ ਵੇਖੋ ਹੁਣ ਕੀ ਕਰਦੀਆਂ ਕੀ ਨਹੀਂ। ਬਾਕੀ ਇਹ ਆ ਵੀ ਉੱਨੀ ਸੌ ਉਣਹੱਤਰ ਤੋਂ ਲੈ ਕੇ ਜੀ ਇੱਥੇ ਬਾਰਡਰ ਚੱਲ ਰਿਹਾ, ਸਾਡੇ ਦਾ ਦਾਦੇ ਪੜਦਾਦੇ ਬਾਪ ਸਾਰੇ ਇੱਥੇ ਕੰਮ ਕਰਦੇ ਰਹੇ ਜੀ। ਇਕਾਨਵੇਂ ਦਿਨ ਤੋਂ ਉੱਪਰ ਕੋਈ ਬੰਦਾ ਕੰਮ ਕਰ ਲੇ ਉਹਨੂੰ ਸਰਕਾਰੀ ਕੀਤਾ ਜਾਂਦਾ ਜੀ, ਪਰ ਇਹ ਆ ਵੀ ਸਾਨੂੰ ਸਰਕਾਰੀ ਕਿਉਂ ਨਹੀਂ ਕੀਤਾ ਜਾ ਰਿਹਾ? ਸਾਡਾ ਕੀ ਕਸੂਰ ਹੈ ਇਹਦੇ ਵਿੱਚ? ਸਾਡੇ ਹਮੇਸ਼ਾ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਹੀ ਸਲੂਕ ਕਿਉਂ ਕਰਦੇ ਨੇ ਇਸ ਤਰ੍ਹਾਂ?
ਕਿਆ ਸਮਝਦੇ ਜੰਮੂ ਕਸ਼ਮੀਰ 'ਚ ਅਟੈਕ ਹੁੰਦਾ, ਉੱਥੇ ਦੁਬਾਰਾ ਜਿਹੜਾ ਵਪਾਰ ਹੈ?
ਸਰ, ਜੰਮੂ ਕਸ਼ਮੀਰ ਦੇ ਤਿੰਨ ਦਿਨ ਵਪਾਰ ਬੰਦ ਕਰਕੇ ਉੱਥੋਂ ਵੀਹ ਕਿਲੋਮੀਟਰ ਬਾਰਡਰ ਦੂਰ ਹੈ ਜੀ ਜਿੱਥੇ ਧਮਾਕਾ ਹੋਣ ਦਿਆ, ਉਹ ਬਾਰਡਰ ਨਾਲ ਤਿੰਨ ਚਾਰ ਦਿਨ ਚਲਾ ਬੰਦ ਕਰਕੇ ਫਿਰ ਚਲਾਤਾ, ਉੱਥੇ ਸਾਰਾ ਕੰਮ ਪਹਿਲਾਂ ਵਾਂਗੂ ਚੱਲ ਰਿਹਾ। ਇੱਥੇ ਚਾਰ ਸੌ ਕਿਲੋਮੀਟਰ ਦੂਰ ਹੈ ਜੀ, ਅਸੀਂ ਬੈਠੇ ਤੇ ਸਾਡਾ ਇੱਥੇ ਬਾਰਡਰ ਇਹਨਾਂ ਬੰਦ ਕਰਤਾ ਜੀ ਦੋ ਸੌ ਪਰਸੈਂਟ ਨੋਟੀਫਿਕੇਸ਼ਨ ਜਾਰੀ ਕਰਕੇ ਜੀ।
ਕੋਈ ਮੰਗ ਪੱਤਰ ਵੀ ਦਿੱਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਮੰਗ ਪੱਤਰ ਜੇਤਲੀ ਸਾਹਿਬ ਤੱਕ ਗਿਆ ਜੀ, ਪਰ ਸਾਨੂੰ ਕੋਈ ਉਹਦਾ ਜਵਾਬ ਨਹੀਂ ਮਿਲਿਆ ਜੀ।
ਤੇ ਅੱਜ ਕੋਈ ਦਿੱਤਾ ਮੰਗ ਪੱਤਰ ਤੁਸੀਂ?
ਅੱਜ ਮੰਗ ਪੱਤਰ ਐਸ ਪੀ ਡੀ ਹਰਪਾਲ ਸਿੰਘ ਜੀ ਹੈ ਜੀ, ਉਹਨਾਂ ਨੂੰ ਦਿੱਤਾ। ਉਹਨਾਂ ਨੇ ਕਿਹਾ ਵਾ ਕਿ ਮੈਂ ਤੁਹਾਨੂੰ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਵਾਵਾਂਗੇ। ਹੁਣ ਵੇਖੋ ਜੀ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ, ਕਿ ਜਾਂ ਭਰੋਸਾ ਹੀ ਦਿੱਤਾ ਜੀ।